ਯੇ ਬਗੇ ਤੁਸੀਂ ਸਾਰੇ ਜਾਣਦੇ ਹੋ ਸਾਡੇ ਤੁਸੀਂ ਪ੍ਰੈਸ ਵੀਰ ਹੋ ਸਾਡੇ ਸੋਸ਼ਲ ਮੀਡੀਆ ਤੋਂ ਰੇਡ ਮਿਲ ਪਹੁੰਚੇ ਤੇ ਤਕਰੀਬਨ ਅਸੀਂ ਹਰੇਕ ਹਫਤੇ 2 ਜਾਂ 3 ਕੋਆਪਰੇਸ਼ਨ ਜਾਂ ਕਮੇਟੀ ਅਸੀਂ ਵਿਜ਼ਿਟ ਕਰੀ ਦੀਏ ਤੇ ਉਸੇ ਰੁਟੀਨ ਇਨਸਪੈਕਸ਼ਨ ਜਾਂ ਵਿਜ਼ਿਟ ਦੇ ਮਤਲਬ ਅਕਸਰ ਮਿਲਦਾ ਪਹੁੰਚੇ ਸੀ ਤੇ ਆਪਣੇ ਸਾਹਿਬ ਨੇ ਸਭ ਨੂੰ ਬੜੀ ਰਿਕਵੈਸਟ ਕੀਤੀ ਕਿ ਬਗੇ ਤੁਸੀਂ ਸਾਡੇ ਹਲਕੇ ਦੀ ਵੀ ਮਜਬੂਰ ਆਓ ਤੇ ਜੋ ਹਾਲਾਤ ਦੇਖੇ ਨੇ ਮੈਂ ਉਹ ਤੁਹਾਡੇ ਅੱਖਾਂ ਦੇ ਸਾਹਮਣੇ ਦੀ ਉਹ ਲਾਈਵ ਨੇ ਬੜੇ ਮਾੜੇ ਹਾਲਾਤ ਨੇ ਤਕਰੀਬਨ ਜਿੰਦਗੀ 2 2.5 ਸਾਲ ਤੋਂ ਜਿਹੜਾ ਹੈਗਾ ਪਾਣੀ ਰਸੜਕਾਂ ਤੇ ਹੈਗਾ ਸੀਵਰ ਦਾ ਕੰਮ ਜਿਹੜਾ ਹੈਗਾ ਉਹ ਬੜਾ ਤਰਸਯੋਗ ਹੈਗਾ ਉਹ ਤੇ ਮੈਂ ਸਾਡੇ ਨਾਲ ਪੂਰੀ ਟੀਮ ਸਾਡੇ ਨਾਲ ਸੀਵਰ ਡਿਪਾਰਟਮੈਂਟ ਦੀ ਸਾਡੇ ਈਓ ਸਾਹਿਬ ਸਾਡੇ ਜ਼ਿਲ੍ਹਾ ਵੀ ਡਿਪਾਰਟਮੈਂਟ ਕਮੇਟੀ ਦੇ ਸਾਰੇ ਪ੍ਰਸ਼ਾਸਨ ਦੇ ਸਾਡੇ ਅਧਿਕਾਰੀ ਨਾਲ ਹੈਗੇ ਤੇ ਮੈਂ ਸਖਤ ਹਦਾਇਤਾਂ ਚ ਮੈਸੀਵਰ ਡਿਪਾਰਟਮੈਂਟ ਨੂੰ ਇੱਕ ਮਹੀਨੇ ਦਾ ਸਮਾਂ ਦਿੱਤਾ 20 ਦਿਨ ਦਾ ਸਮਾਂ ਮੰਗਦੇ ਸੀ ਮਗਰ ਤੁਸੀਂ 10 ਦਿਨ ਫालतू ਲੈ ਲਓ ਸਾਨੂੰ ਇੱਕ ਮਹੀਨਾ ਸਮਾਂ ਲੈ ਲਓ ਜੋ ਅੱਜ ਮੈਂ ਦੇਖਿਆ ਇਦਾਂ ਦੇ ਹਾਲਾਤ ਨੂੰ ਦੁਬਾਰਾ ਦੇਖਣੇ ਵੀ ਚਾਹੀਦੇ ਮੈਂ ਮਹੀਨੇ ਬਾਅਦ ਦੁਬਾਰਾ ਆਉਂਗਾ ਜਿਹੜੇ ਸਾਡੇ EO ਸੀਗੇ ਉਹਦੀ ਤਾਂ ਮੈਂ ਛੁੱਟੀ ਕਰਤੀ ਉਹਦੋਂ ਇੱਥੋਂ ਤਫਾ ਕਰਤਾ ਮੈਂ ਭੇਜਦਾ ਮੈਂ ਕਿ ਇਹ ਕੰਮ ਹੀ ਨਹੀਂ ਕਰਦਾ ਉਹ ਸਰਕਾਰ ਦਾ ਉਹਨੂੰ ਰੱਖਣ ਦਾ ਤੇ ਕੀ ਫਾਇਦਾ ਉਹ ਨਾਲੋਂ ਨਾਲੇ ਟਰਾਂਸਫਰ ਤੇ ਜੇ ਇਹਦੀ ਬੜੀ ਕੰਪਲੇਨਟ ਸੀ ਤੇ ਸੈਂਟਰ ਇੰਸਪੈਕਟਰੋ ਦੇਖਦੇ ਨਹੀਂ ਕਹਿੰਦੇ ਨਹੀਂ ਸਾਡਾ ਫੋਨ ਚੱਕਦੇ ਉਹਨਾਂ ਨੂੰ ਵੀ ਮੈਂ ਉਤੇ ਸਖਤ ਐਕਸ਼ਨ ਲੈਂਦੇ ਹਾਂ ਦੋਨੋਂ ਨੂੰ ਮੈਂ ਸਸਪੈਂਸ਼ਨ ਦੇ ਆਰਡਰ ਕਰਤੇ ਹੈਗੇ ਤੇ ਜਿਹੜਾ ਵੀ ਦੇਖੋ ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇंदे ਹੈਗੇ ਸਰਕਾਰ ਉਹਨਾਂ ਨੂੰ ਤਨਖਾਹ ਦਿੰਦੀ ਹੈਗੀ ਆ ਠੀਕ ਹੈ ਜੇ ਉਹ ਤਨਖਾਹ ਲੈ ਕੇ ਵੀ ਕੰਮ ਨਾ ਕਰਨ ਲੋਕ ਸੇਵਾ ਨਾ ਕਰਨ ਸਰਕਾਰ ਦਾ ਕੰਮ ਨਾ ਕਰਨ ਪੰਜਾਬ ਦੀ ਸੇਵਾ ਨਾ ਫਿਰ ਉਹਨਾਂ ਦਾ ਕੀ ਫਾਇਦਾ ਸੋ ਅਸੀਂ ਬੜੇ ਸਖਤ ਆਗੇ ਇਸ ਮਾਮਲੇ 'ਚ ਜੇ ਉਹ ਨਾ ਸੀ ਸਫਾਈ ਨਹੀਂ ਕਰਾ ਸਕੇ ਅੱਜ ਦੇ ਸਮੇਂ ਜਾਂ ਸੀਵਰ ਸਾਫ ਨਹੀਂ ਕਰਾ ਸਕਿਆ ਭਾ ਸਰ ਪੀਣ ਵਾਲਾ ਪਾਣੀ ਸਾਫੜਾ ਉਹਨੂੰ ਮੁਹੱਈਆ ਨਹੀਂ ਕਰਾ ਸਕਦੇ ਫਿਰ ਇਹਨਾਂ ਅਫਸਰਾਂ ਦਾ ਵੀ ਕੋਈ ਫਾਇਦਾ ਇਥੇ ਰਕਦਾ ਸੋ ਮੈਂ ਤੁਹਾਨੂੰ ਵਿਸ਼ਵਾਸ ਹੁੰਦਾ ਅਸੀਂ ਮਹੀਨੇ ਬਾਅਦ ਅਸੀਂ ਦੁਬਾਰਾ ਵਿਜ਼ਿਟ ਕਰਾਂਗੇ ਆਪਾਂ ਤੇ ਉਮੀਦ ਕਰਦਾ ਕਿ ਵਾਕਈ ਜਿਹੜੇ ਅੱਜ ਕੰਡੀਸ਼ਨ ਦੇ ਕੇ ਇੰਸੋ ਕਾਫੀ ਚੰਗੇ ਉਹ ਹਾਲਾਤ ਹੋਣਗੇ ਜੀ ਧੰਨਵਾਦ